ਕਵਰ ਖੁੱਤ ਚੁੱਕੀ ਆ ਵਾਹੀ ਗੁਰੂ ਸੱਚ ਖੁੱਤ ਚੁੱਕੀ ਆ ਉਹਦੇ ਚ ਚਾਹੇ ਕ੍ਰਿਸ਼ਨ ਕੁਮਾਰ ਤੇ ਮੰਤਰੀ ਜੀ ਨੂੰ ਪਾ ਦਿਓ ਚਾਹੇ ਆਵਾਮੀ ਪਾਰਟੀ ਨੂੰ ਪਾ ਦਿਓ ਮਰਜੀ ਤੁਹਾਡੀ ਤੁਹਾਡੀ ਕਮੇਟੀ ਦੀ ਤਾਂ ਮੀਟਿੰਗ ਹੀ ਨਹੀਂ ਹੋਈ ਜਿਹੜੀ ਆ ਵੈਦਰ ਡਿਪਾਰਟਮੈਂਟ ਦੀ ਨਹੀਂ ਹੋਈ ਸਭ ਨਹੀਂ ਆ ਪੁੱਛ ਲਿਓ ਬੇਚ ਨਹੀਂ ਨਹੀਂ ਭਾਜਵਾ ਸਾਹਿਬ ਤੁਸੀਂ ਮੈਨੂੰ ਫਸਾ ਦਿੱਤਾ ਹੋਰ ਸੁਣ ਰਿਹਾ ਫਿਰ ਪੈ ਜਾਣਾ ਮਨਾਂ ਨੇ ਮੈਨੂੰ ਸਾਰਿਆਂ ਨੂੰ ਮੁਜਰਮ ਵੀ ਤੁਸੀਂ ਤੇ ਦਰੋਗਾ ਵੀ ਵਿੱਚ ਤੁਸੀਂ ਤੇ ਜੱਜ ਵੀ ਤੁਸੀਂ ਫੈਸਲਾ ਵੀ ਦੇਤਾ ਵੀ ਕ੍ਰਿਸ਼ਨ ਕੁਮਾਰ ਵੀ ਬਰੀ ਤੇ ਕੋਈ ਇਨਸਾਫ ਦਾ ਵੀ قصੂਰ ਨਹੀਂ ਫਿਰ قصੂਰ ਸਾਡਾ ਏ ਮਰਨ ਵਾਲਿਆਂ ਦਾ ਉਹਰੇ ਵੀ ਅਪਰੀਸ਼ੀਏਟ ਕੀਤਾ ਕਿ ਡੀਸੀ ਨੇ ਬੜਾ ਕੰਮ ਕੀਤਾ ਬੋਤਲਾਂ ਵੰਡੀਆਂ ਪਾਣੀ ਦੀਆਂ ਇਸ ਤਿਸ ਦੀ ਜੌਬ ਆਫ ਦੀ ਪੀਸੀ ਭਾਈਵਾ ਸਾਹਿਬ ਨੇ ਕੀ ਕਿਹਾ ਕੀ ਨਹੀਂ ਕੀਤਾ ਕਿਹਾ ਕੋਈ ਬੁਰਾ ਮੰਨਣ ਦੀ ਲੋੜ ਨਹੀਂ ਲੇਕਿਨ ਇਹ ਤੋ ਬਤਾ ਕਾਫਲਾ ਲੂਟਾ ਕਿਉਂ ਇਹ ਤਾਂ ਦੱਸੋ ਕਿ ਹੜ ਆਏ ਕਿਵੇਂ ਅਹੀ ਪਹਿਲਾ ਦੁਆਬਾ ਡੁੱਬਿਆ ਇੰਤਜ਼ਾਰ ਕੀਤਾ ਕਿ ਹੋਰ ਹੜਾ ਲੰਦੇ ਹੋ ਫੇਰ ਅਸੀਂ ਫਿਰੋਜ਼ਪੁਰ ਤੇ ਫੇਰ ਅਦੇ ਬਾਅਦ ਪਾਕਿਸਤਾਨ ਡੁੱਬਣਾ ਤੇ ਸੀਐਮ ਸਾਹਿਬਾ ਲੇਖ ਰਿਹਾ ਮੈਂ ਤੁਹਾਨੂੰ ਐਡਰੈਸ ਕਰ ਰਿਹਾ ਸਰ ਮੈਂ ਤੁਹਾਡੇ ਨਾਲ ਵੇਖ ਰਿਹਾ ਜੀ ਠੀਕ ਹੈ ਦੋ ਤੁਹਾਨੂੰ ਦੋਨ ਇੱਕ ਆਖੋਦ ਰੱਖ ਕੇ ਮੰਤਰੀ ਜੀ ਨੇ ਖੁਦ ਮੰਨਿਆ ਕਿ 76% ਪਾਣੀ ਯੂਟਿਲਾਈਜ਼ ਕਰੇਗਾ ਉਹਨਾਂ ਦੇ ਸਮੇਂ ਚ ਠੀਕ ਹੈ ਨਾ ਜੀ ਤੇ 24 ਤੇ ਫੇਰ ਵੀ ਨਹੀਂ ਕੀਤਾ ਉਹਦਾ ਕੀ ਹੱਲ ਹੈ ਉਹਦਾ ਕਿਵੇਂ ਕਰੋਗੇ ਨਹੀਂ ਰੁਪਈਆ ਕਪ ਮੰਤਰੀ ਜੀ ਦੇਖੋ ਤੁਸੀਂ ਤਾਂ ਮਹਿਕਮੇ ਦੇ ਮਾਲਕੋਂ ਤੁਸੀਂ ਸਿਰਫ ਸੁਣਨਾ ਬੋਲਣਾ ਸੀ ਆ ਚੰਗੀ ਗੱਲ ਕਰਾਂਗੇ ਲੜ ਬੰਨ ਲਿਓ ਨਹੀਂ ਇੱਥੇ ਡਸਟਬਿਨ ਚ ਪਾ ਦਿਓ ਅਸੀਂ 19 ਦਾ ਹੜ ਪੁੱਲ ਗਏ ਆਪਾਂ ਵਕਰੀ ਮੀਟਿੰਗ ਕਰੀਏ ਅਸੀਂ 19 ਦਾ ਹੜ ਪੁੱਲ ਗਏ ਉਹ ਤੋਂ ਕੀ ਸਿੱਖਿਆ ਲਈ ਅਸੀਂ 23 ਦਾ ਹੜ ਪੁੱਲ ਗਏ ਕੀ ਦੇਈ ਚ ਸਰਕਾਰ ਤੁਹਾਡੀ ਨਹੀਂ ਸੀ ਸਰ ਇੱਕ ਮਿੰਟ ਜੀ ਮੈਂ ਸੀਐਮ ਸਾਹਿਬ ਇੱਕ ਗੱਲ ਕਰਨੀ ਸੀ ਦੇਖੋ ਪੰਜਾਬ ਜਿਹੜਾ ਨਾ ਸੀਐਮ ਸਾਹਿਬ ਬੜੇ ਤੁਹਾਡੇ ਤੇ ਮਿਹਰਬਾਨਾ ਮਿਲ ਕੇ ਕਰ ਲਿਓ ਦੂਜਿਆਂ ਨੂੰ ਬੋਲ ਲਿਆ ਦੀ ਆਪਾਂ ਕੁਝ ਗੱਲਾਂ ਪਬਲਿਕਲੀ ਕਰਨੀਆਂ ਵਾਲੀਆਂ ਹੁੰਨੀਆਂ ਮੈਂ ਕਦੇ ਕਦੇ ਸੀਐਮ ਸਾਹਿਬ ਨੂੰ ਇਨ ਪਰਸਨ ਕੱਲਾ ਹੋ ਕੇ ਨਹੀਂ ਮਿਲਿਆ ਮਿਲ ਲਿਓ ਸੀਐਮ ਸਾਹਿਬ ਆ ਰਹੇ ਨੇ ਜੀ ਉਹ ਇੰਦਰ ਇੰਦਰ ਦਾਸੀਆਂ ਮੇਰਾ ਇਹਨਾਂ ਨੂੰ ਬੁਲਾ ਲਈਏ ਚਲੋ ਠੀਕ ਹੈ ਰਾਣਾ ਜੀ ਰਾਣਾ ਜੀ ਬੈਠੋ ਜੀ ਹੁਣ ਤੁਸੀਂ ਬੈਠੋ ਤੁਹਾਡਾ ਟਾਈਮ ਲੈ ਕੇ ਬਾਜਵਾਲ ਜੀ ਚਲੋ ਕੋਈ ਨਹੀਂ ਸਪੀਕਰ ਸਾਹਿਬ ਰੋਸ਼ਨਾ ਕੀਜੀਏ ਉੱਤਰ ਦਿਜੀਏ ਕੀ ਆ ਵਿਚਾਰ ਮੈਂ ਸਹਿਮਤ ਆ ਵੇਖੋ ਤੇ ਐਲੋਪੀ ਸਾਹਿਬ ਦਾ ਭਤੀਜੇ ਦਾ ਨੌਟ ਕੱਟ ਕੇ ਮੇਰਾ ਲਾਤਾ ਤੇ ਮੈਂ ਇੱਕ ਗੱਲ ਕਹਿਣੀ ਚਾਹਨਾ ਕਿ ਆਪਾਂ ਸਾਰੇ ਨੇ ਆਂਕੜੇ ਦਿੱਤੇ ਟਾਈਮ ਰੂਲਿੰਗ ਪਾਰਟੀ ਨੂੰ ਵਾਧ ਮਿਲਣਾ ਕਿ ਉਹ ਤੁਹਾਡੇ ਮੈਂਬਰ ਵਾਧਿਆ ਤੇ ਇਹ ਕੋਈ ਬੁਰਾ ਮੰਨਣ ਦੀ ਲੋੜ ਨਹੀਂ ਸਾਡੇ ਵਾਲਿਆਂ ਨੂੰ ਕਿ ਭਾਈ ਇਹ ਤਾਰੀਫ ਕਰ ਰਹੇ ਤੁਹਾਡੀ ਮੁੱਖ ਮੰਤਰੀ ਦੀ ਸਰਕਾਰ ਦੀ ਤਾਰੀਫ ਕਰਨੀ ਹੁੰਦੀ ਆ ਲੇਕਿਨ ਲੋਗ ਹੜਾਂ ਦੇ ਵਿੱਚ ਬਹੁਤ ਬੁਰੀ ਤਰ੍ਹਾਂ ਮਾਰੇ ਗਏ ਨੁਕਸਾਨ ਹੋਇਆ ਲੇਕਿਨ ਮੈਂ ਇਹ ਕਹਿੰਨਾ ਕਿ ਗੋਹਿਲ ਸਾਹਿਬ ਦੇਖੋ ਬਾਜਵਾ ਸਾਹਿਬ ਨੇ ਕੀ ਕਿਹਾ ਕੀ ਨਹੀਂ ਕੀਤਾ ਕਿਹਾ ਕੋਈ ਬੁਰਾ ਮੰਨਣ ਦੀ ਲੋੜ ਨਹੀਂ ਲੇਕਿਨ ਇਹ ਤਾਂ ਬਤਾ ਕਾਫਲਾ ਲੂਟਾ ਕਿਉਂ ਇਹ ਤਾਂ ਦੱਸੋ ਕਿ ਹੜ ਆਏ ਕਿਵੇਂ 15 ਦਿਨ ਪਹਿਲਾਂ ਰੋਲਾ ਪਾਇਆ ਪੋਲਿਟਿਕਲ ਬੰਦਿਆਂ ਨੇ ਅਖਬਾਰਾਂ 'ਚ ਛਪੀਆਂ ਕਿ 15 ਦਿਨ ਬਾਅਦ ਜਿਸ ਹਿਸਾਬ ਨਾਲ ਤੁਸੀਂ ਪਾਣੀ ਦਾ ਰੋਕ ਰਹੇ ਹੋ ਡੈਮਾਂ ਨੂੰ ਭਰ ਰਹੇ ਹੋ ਇੱਕ ਦਿਨ ਛੱਡਨੇ ਪੈਣੇ ਆ ਉਹ ਡੈਮ ਕਾਦੇ ਲਈ ਹੁੰਦੇ ਆ ਡੈਮ ਬੜੇ ਕਾਦੇ ਲਈ ਡੈਮ ਬਣੇ ਕਿ ਲੋਕਾਂ ਨੂੰ ਹੜਾਂ ਦਾ ਨੁਕਸਾਨ ਨਾ ਹੋਵੇ ਉਹਦੇ ਬਾਈ ਪ੍ਰੋਡਕਟ ਕੀ ਸੀ ਉਹਦਾ ਬਾਈ ਪ੍ਰੋਡਕਟ ਨੰਬਰ 1 ਇਜ਼ ਇਰੀਗੇਸ਼ਨ ਦੂਜਾ ਇਜ਼ ਪ੍ਰੋਡਕਸ਼ਨ ਆਫ ਪਾਵਰ ਲੇਕਿਨ ਚਾਹੇ ਤੁਹਾਡੀ ਬੇਬਸੀ ਸੀ ਪੀਬੀਐਮਪੀ ਦੇ ਅੱਗੇ ਚਾਹੇ ਤੁਹਾਡੇ ਮਹਿਕਮੇ ਨੇ ਕੇਸ ਪ੍ਰੀ ਨਹੀਂ ਕੀਤਾ ਲੇਕਿਨ ਇਹ ਤਾਂ ਗਲਤ ਕਰਨੀ ਪਊਗੀ ਠੀਕ ਹੈ ਜਿਹੜਾ ਰਾਜਾ ਹੁੰਦਾ 92 95 ਸੀਟਾ ਨੇ ਮੁੱਖ ਮੰਤਰੀ ਨੇ ਇਹਨਾਂ ਦਾ ਫੈਸਲਾ ਸਾਨੂੰ ਪਰਵਾਹ ਨਹੀਂ ਆ ਪੰਜਾਬ ਨੂੰ ਪਰਵਾਹ ਨਹੀਂ ਜੋ ਕਹਿਣਗੇ ਹੋਊਗਾ ਬਟ ਐਟ ਦੀ ਸੇਮ ਟਾਈਮ ਦੇਖੋ ਮੁਜਰਮ ਵੀ ਤੁਸੀਂ ਤੇ ਦਰੋਗਾ ਵੀ ਵਿੱਚ ਤੁਸੀਂ ਤੇ ਜੱਜ ਵੀ ਤੁਸੀਂ ਫੈਸਲਾ ਵੀ ਦੇਤਾ ਵੀ ਕ੍ਰਿਸ਼ਨ ਕੁਮਾਰ ਵੀ ਭਰੀ ਠੀਕ ਕੀਤਾ ਕੰਮ ਤੇ ਕੋਈ ਸਾਡਾ ਵੀ ਕਸੂਰ ਨਹੀਂ ਫਿਰ ਕਸੂਰ ਸਾਡਾ ਜਾਂ ਮਰਨ ਵਾਲਿਆਂ ਦਾ ਔਰੇ ਵੀ ਅਪਰੀਸ਼ੀਏਟ ਕੀਤਾ ਕਿ ਡੀਸੀ ਨੇ ਬੜਾ ਕੰਮ ਕੀਤਾ ਬੋਤਲਾਂ ਵੰਡੀਆਂ ਪਾਣੀ ਦੀਆਂ ਇਸ ਦਿਸ ਦੀ ਜੌਬ ਆਫ ਦੀ ਪੀਸੀ ਉਦੇ ਥੱਲੇ ਕਿੰਨੇ ਬੰਦੇ ਇੱਕ ਜ਼ਿਲ੍ਹੇ 'ਚ ਹੁੰਦੇ ਹਨ ਸਰਰਗੇ 'ਚ ਦੀ ਮੈਂ ਡੋਜ਼ਨ ਵਰਕ ਥਿਸ ਸਿਸਟਮ ਵਰਕਸ ਸਿਸਟਮ ਹੈਸ ਕੋਲੈਪਸਡ ਵੀ ਆਰ ਅਪਰੀਸ਼ੀਏਟਿੰਗ ਦਮ ਔਰ ਮੁੱਖ ਮੰਤਰੀ ਸਾਹਿਬ ਮੈਂ ਇੱਕ ਹੋਰ ਗੱਲ ਕਰਨ ਚਾਹੂਗਾ ਕਿ ਇੱਕ ਬਦਕਿਸਮਤੀ ਸਾਡੇ ਵੇਲੇ ਵੀ ਸੀ ਜੀ ਤੁਹਾਨੂੰ ਰੈਸ ਕਰੋ ਜੀ ਸਾਹ ਤੁਹਾਡੇ ਨੂੰ ਤੁਹਾਡੇ ਥਰੂ ਮੈਂ ਸੀਐਮ ਸਾਹਿਬ ਨੂੰ ਦੱਸਣਾ ਚਾਹਣਾ ਅੱਜ ਤਲ ਕਪੂਰਥਲੇ ਮੈਂ ਗਿਆ ਤੇ ਉੱਥੇ ਥਾਣੇਦਾਰ ਬਧਾਈਆਂ ਦੇ ਰੱਖੇ ਸਦੀਆਂ ਬੋਰਡ ਲੱਗਾ ਉਹਦੀ ਫੋਟੋ ਇਹ ਇਹ ਸਿਸਟਮ ਖਤਮ ਕਰੀਏ ਜਿਹੜਾ ਐਡਮਿਨਿਸਟ੍ਰੇਸ਼ਨ ਹੈ ਐਡਮਿਨਿਸਟ੍ਰੇਸ਼ਨ ਕਰੇ ਪੋਲੀਟੀਕਲ ਬੰਦੇ ਪੋਲੀਟੀਕਲ ਗੱਲ ਕਰਨ ਤੇ ਜਨਤਾ ਦੀ ਗੱਲ ਅਸੀਂ ਰੱਖੀਏ ਜਿਹੜੀ ਗਲਤ ਗੱਲ ਹੈ ਉਹਨੂੰ ਦਰਕਾਰ ਦਿਓ ਜਿਹੜੀ ਚੰਗੀ ਹੈ ਉਹਨੂੰ ਮੰਨ ਲਓ ਫਿਰ ਸੌਦਾ ਤਾਂ ਇਹੀ ਹੈ ਨਾ ਜੀ ਡੈਮ ਬਣੇ ਫੜਾ ਨੂੰ ਰੋਕਣ ਲਈ ਤੇ ਕਦੋਂ ਰੋਕਣੇ ਸੀ ਅਦੋਂ ਡੈਮ ਦੇ ਫੱਟੇ ਸਾਨੂੰ ਪੂਰਾ ਪਹਿਲਾਂ ਤਾਂ ਡੈਮ ਨਹੀਂ ਭਰਨਾ ਚਾਹੀਦਾ ਆਈਐਮਡੀ ਨੂੰ ਸਾਡੇ ਬੰਦੇ ਨੇ ਵੀ ਕ੍ਰਿਟਿਸਾਈਜ਼ ਕੀਤਾ ਵਾਈ ਡੂ ਵੀ ਰਿਲਾਇੰਸ ਓਨ ਵਨ ਏਜੰਸੀ ਥੇਰ ਆਰ ਇੰਟਰਨੈਸ਼ਨਲ ਏਜੰਸੀਜ਼ ਉਹਨਾਂ ਨੂੰ ਕਿਉਂ ਨਹੀਂ ਤੁਸੀਂ ਕੰਸਲਟ ਕਰਦੇ ਉਹਨਾਂ ਨੂੰ ਵਿੱਚ ਕਿਉਂ ਨਹੀਂ ਲੈਂਦੇ ਜੇ ਡਿਫਰੈਂਸ ਆ ਤੇ ਸਾਰਾ ਆਪਾਂ ਕਰੈਕਸ਼ਨ ਕਰੀਏ ਉੱਤੇ ਚਰਚਾ ਕਰੀਏ ਤੁਹਾਡੀ ਕਮੇਟੀ ਦੀ ਤਾਂ ਮੀਟਿੰਗ ਹੀ ਨਹੀਂ ਹੋਈ ਜਿਹੜੀ ਆ ਵੈਦਰ ਡਿਪਾਰਟਮੈਂਟ ਦੀ ਹੁੰਦੀ ਆ ਨਹੀਂ ਹੋਈ ਸਭ ਨਹੀਂ ਆ ਪੁੱਛ ਲਿਓ ਵਿੱਚ ਨਹੀਂ ਨਹੀਂ ਭੋਜਬਾਹਬ ਤੁਸੀਂ ਮੈਨੂੰ ਫਸਾ ਦੇਣਾ ਹੁਣੋ ਸੁਣ ਰਹੇ ਫਿਰ ਪੈ ਜਾਣਾ ਮਨਾਂ ਨੂੰ ਮੈਨੂੰ ਸਾਰਿਆਂ ਨੂੰ ਅੱਛਾ ਗੱਲ ਹੈ ਗੱਲ ਆ ਗੱਲਾਂ ਆਪਾਂ ਕਰੀਏ ਕਿ ਹੋੜਾ ਕਿਚ ਦੇਖੋ 5-10 ਮਿੰਟ ਮੈਨੂੰ ਦੇ ਦਿਓ ਕੋਈ ਮੈਂ ਕਿਸੇ ਦੀ ਸ਼ਾਨ ਦੇ ਖਿਲਾਫ ਕੋਈ ਗੱਲ ਨਹੀਂ ਕਰੂੰ ਮੈਂ ਤੁਹਾਡੀ ਪਾਰਟੀ ਦੇ ਲੈਣੇ ਆ ਜੀ ਉਹ ਤੁਸੀਂ ਦੇਖ ਲਓ ਮੈਂ ਤੁਹਾਡੇ ਵੀ ਲੈਣੇ ਸੀ ਚੱਲਿਆ ਗੱਲ ਹੜ ਆ ਗਿਆ ਮੰਨ ਲਿਆ ਹੜ ਆ ਗਿਆ ਹਰ ਆਉਣ ਤੇ ਸਾਡੀ ਸਰਕਾਰ ਨੇ ਤੇ ਮੰਤਰੀ ਜੀ ਨੇ ਤੇ ਕ੍ਰਿਸ਼ਨ ਕੁਮਾਰ ਨੇ ਕੀਤਾ ਕੀ ਕਿ ਤੁਸੀਂ ਸੁਜੈਸਟ ਕੀਤਾ ਕਿ ਤੁਸੀਂ ਤਾਂ ਕਿਰਪਾ ਕਰੋ ਉਹ ਪਿੱਛੇ ਵਾਲੇ ਨੂੰ ਕਹਿ ਰਹੇ ਗੱਲ ਆ ਕਿ ਉਸੇ ਵੇਲੇ ਚੰਗੇ ਮਾਹਰ ਜਿਹੜੇ ਸਾਡੇ ਪੰਜਾਬ ਤੇ ਆ ਜਦੋਂ ਹੜ੍ਹ ਆਏ ਸੀ ਪੰਜਾਬ ਡੁੱਬ ਰਿਆ ਸੀ ਸਾਨੂੰ ਚਾਹੀਦਾ ਸੀ ਮੈਂ ਪਿਆਰ ਵੀ ਦਿੱਤਾ ਕਿ ਭਾਈ ਇੱਕ ਕਮੇਟੀ ਦਾ ਗਠਨ ਕਰੋ ਜਿਹੜੀ ਅਸੈਸ ਕਰੇਗੀ ਲਾਸ ਕਿੱਥੇ-ਤੇ ਹੋ ਰਿਹਾ ਉਹਨਾਂ ਨੂੰ ਹੈਲੀਕਾਪਟਰ ਦਿਓ ਉਹਨਾਂ ਨੂੰ ਜੋ ਵੀ ਸਾਧਨ ਜਟਾਉਣਾ ਜਟਾਓ ਸਪੋਰਟ ਕਰੋ ਉਹ 10 ਦਿਨਾਂ ਅਜ 15 ਦਿਨਾਂ ਚ ਰਿਪੋਰਟ ਕਰਨ ਕਿ ਫਲੱਡ ਕਿਵੇਂ ਆਇਆ ਕਿਵੇਂ ਨਹੀਂ ਆਇਆ ਬੱਸ ਦੇਖ ਲਾਂਗੇ ਨੁਕਸਾਨ ਕਿੱਥੇ-ਕਿੱਥੇ ਤਈ ਆਪਾਂ ਖਾਲੀ ਇੱਥੇ ਨਹੀਂ ਸੈਟਲਾਈਟ ਮੈਪਿੰਗ ਕਰਕੇ ਦੇਖੀਏ ਹੋਰ ਬੜੇ ਸਾਧਨ ਨੇ ਅੱਜ ਕੱਲ ਇਹਨਾਂ ਨਾਲ ਅਸੈਸ ਕਰੀਏ ਕਿ ਪੰਜਾਬ ਦਾ ਨੁਕਸਾਨ ਕਿੱਥੇ ਕਿੱਥੇ ਕਿਵੇਂ ਕਿਵੇਂ ਕਿੰਨੇ ਕਿੰਨੇ ਫੁੱਟ ਕਿੰਨੇ ਫੁੱਟ ਕੀ ਸਾਰਾ ਕੁਝ ਹੋ ਗਿਆ ਹਾਲੇ ਵੀ देर ਨਹੀਂ ਉਹ ਕਮੇਟੀ ਬਣਾਓ ਐਂਡ ਲੈਟ ਅਸ ਹੈਰ ਇੰਟਰਨੈਸ਼ਨਲ ਅਗਰ ਨੈਸ਼ਨਲੀ ਸਾਡੇ ਕੋ ਕੋਈ ਕੰਸਲਟੈਂਟ ਨਹੀਂ ਜਿਹੜਾ ਸਾਡੇ ਆਉਣ ਵਾਲੇ ਸਮੇਂ ਚ ਫਲੱਡ ਪ੍ਰੋਟੈਕਸ਼ਨ ਦੀ ਗੱਲ ਕਰ ਸਕੇ ਤਾਂ ਇੰਟਰਨੈਸ਼ਨਲ ਲਿਆਈਏ ਲੋੜ ਹੈ ਜੀ ਔਰ ਇਹਦਾ ਖਰਚਾ ਪੰਜਾਬ ਕੱਲਾ ਕਿਉਂ ਕਰੇ ਵਟ ਇਜ਼ ਦੀ ਵਾਟਰ ਰਿਸੋਰਸ ਮਿਨਿਸਟਰੀ ਆਫ ਇੰਡੀਆ ਦੇਰਫੋਰ ਹਰਿਆਣਾ ਨੂੰ ਦੇਵੇ ਸਾਨੂੰ ਕਟ ਲਾਵੇ ਕਿਸੇ ਨੂੰ ਦੇ ਬਲਕਿ ਉਹਨਾਂ ਨੂੰ ਖੁਦ ਕਰਨਾ ਚਾਹੀਦਾ ਇਟ ਇਜ਼ ਇਨ தி ਇੰਟਰਸਟ ਆਫ ਦੀ ਨੇਸ਼ਨ ਹੁਣ ਗੱਲ ਇਹ ਕਿ ਵੀ ਪਾਕਿਸਤਾਨ ਅਸੀਂ ਪਹਿਲਾ ਦੋਆਬਾ ਡੋਬਿਆ ਇੰਤਜ਼ਾਰ ਕੀਤਾ ਕਿ ਹੋਰ ਹੜਾ ਲੈਂਦੇ ਹੋ ਫਿਰ ਅਸੀਂ ਫਿਰੋਜ਼ਪੁਰ ਤੇ ਫਿਰ ਅਜੇ ਬਾਅਦ ਪਾਕਿਸਤਾਨ ਡੁੱਬਣਾ ਗੱਲ ਇਹ ਨਹੀਂ ਜਦੋਂ ਇਹ ਦੇਤੇ ਸੈਸ਼ਨ ਤੇ ਸੱਧਿਆ ਗਿਆ ਲekin 2 ਘੰਟੇ ਦਾ ਸਮਾਂ ਮੈਨੂੰ ਕੱਲੇ ਨੂੰ ਸ਼ਹੀਦ ਆਜਤ ਸਿੰਘ ਦੀ ਹੋਤਾ ਆਪਾਂ ਕਰ ਲਾਂਗੇ ਕਿਤੇ ਇਹ ਵੀ ਨਹੀਂ ਸਰ ਜੇ ਅੱਜ ਨਹੀਂ ਕਰਨਾ ਦੁਬੇ ਤੇ ਨਹੀਂ ਕਰਨਾ ਤਾਂ ਫਿਰ ਇਹ ਤਾਂ ਭੁੱਲਿਆ ਨਾ ਅਸੀਂ 19 ਦਾ ਹੜ ਭੁੱਲ ਗਏ ਆਪਾਂ ਵੱਖਰੀ ਮੀਟਿੰਗ ਰੱਖਦੇ ਅਸੀਂ 19 ਦਾ ਹੜ ਭੁੱਲ ਗਏ ਉਹ ਤੋਂ ਕੀ ਸਿੱਖਿਆ ਲਈ ਅਸੀਂ 23 ਦਾ ਹੜ ਭੁੱਲ ਗਏ ਕਿ ਦੇਈ ਚ ਸਰਕਾਰ ਤੁਹਾਡੀ ਨਹੀਂ ਸੀ ਇੱਕ ਮਿੰਟ ਜੀ 25 ਦਾ ਭੁੱਲ ਗਏ 25 ਦਾ ਭੁੱਲ ਜਾਣਾ ਹੁਣ ਥੋੜਾ ਜਨਾ ਮਨਪ੍ਰੀਤ ਸਿੰਘ ਯਾਰੀ ਹੋ ਗਈ ਜੀ ਗੱਲ ਹੋ ਗਈ ਮਨਪ੍ਰੀਤ ਜੀ ਮਨਪ੍ਰੀਤ ਜੀ ਲੈਗ ਰਾਣਾ ਜੀ ਦੇਖੋ ਜੀ ਹੜ ਆ ਗਿਆ ਨੁਕਸਾਨ ਹੋ ਗਿਆ ਦੋਆ ਤਿੰਨ ਮਹੀਨੇ ਨੂੰ ਗੱਲ ਪੁਰਾਣੀ ਹੋ ਗਈ ਹੈ ਠੀਕ ਹੈ ਨਾ ਜੀ ਲੇਕਿਨ ਆਪਾਂ ਇਹਦਾ ਪਰਮਾਨੈਂਟ ਹੱਲ ਦੀ ਗੱਲ ਕਰੀਏ ਯਾਰ ਉਹ ਡੈਮਾਂ ਤੋਂ ਪਾਣੀ ਆਉਂਦਾ ਉਥੇ ਚੈਨਲ ਜੁਨੀਆ ਕੋਈ ਇਰੀਗੇਸ਼ਨ ਦੀ ਤੇ ਕੋਈ ਪਾਵਰ ਦੇ টারਬਾਈਨ ਨੂੰ ਆ ਰਹੀ ਆ ਕੀ ਅਸੀਂ ਕੋਈ ਇਦਾਂ ਦੀ ਗੱਲ ਨਹੀਂ ਕਰ ਸਕਦੇ ਕਿ ਇਹਨਾਂ ਨੂੰ ਉਥੇ ਡੈਮ ਦੇ ਵਿੱਚ ਮੈਂ ਕਹਾਂ ਜੀ ਇਨੀ ਫੋਰਸ ਨਾਲ ਅਸੀਂ ਰੀਚਾਰਜਿੰਗ ਫੋਰਸ ਨਾਲ ਵੀ ਹੁੰਦੀ ਹੈ ਧਰਤੀ ਦੀ ਪਾਵਰ ਲਗਦੀ ਆ ਉਥੇ ਡੈਮ ਦੀ ਜੜ੍ਹ 'ਚ ਤਾਂ ਨਹੀਂ ਅਸੀਂ ਕਰ ਸਕਦੇ ਬਟ ਮੈਨੂੰ ਪੂਰਾ ਯਕੀਨ ਆ ਮੈਨੂੰ ਪੂਰਾ ਯਕੀਨ ਹੈ ਕਿ ਇੰਟਰਨੈਸ਼ਨਲੀ ਇਸ ਗੱਲ ਦਾ ਹੱਲ ਲੱਭ ਸਕਦਾ ਕਿ ਉਸ ਫੋਰਸ ਨੂੰ ਯੂਜ਼ ਕਰਕੇ 10 ਕਿਲੋਮੀਟਰ ਤੇ 5ਾਂ ਤੇ 15 ਤੇ ਜਿੱਥੇ ਡੈਮ ਵੀ ਬਚ ਜਵੇ ਤੇ ਰੀਚਾਰਜਿੰਗ ਵੀ ਹੋਵੇ ਤੇ ਜਨਾਬ ਤੁਸੀਂ ਜੀਐਮ ਸਾਹਿਬਾ ਵੇਖ ਰਹੇ ਮੈਂ ਤੁਹਾਨੂੰ ਐਡਰੈਸ ਕਰ ਰਿਹਾ ਸਰ ਵੇ ਤੁਹਾਡੇ ਨਾਲ ਵੇਖਦੇ ਜੀ ਠੀਕ ਹੈ ਤੋਂ ਤੁਹਾਨੂੰ ਤੁਹਾਨੂੰ ਇੱਕ ਆਖੰਦ ਰੇਖ ਅੱਛਾ ਸਰ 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 ਗੱਲ ਇਹ ਹੈ ਆ ਕਿ ਕੰਮ ਤਾਂ ਬੜੇ ਕਰਨ ਵਾਲੇ ਆ ਔਰ ਸਮੱਸਿਆ ਵੀ ਬੜੀਆਂ ਤੇ ਹੱਲ ਵੀ ਬੜੇ ਸੋਖੇ ਆ ਅੱਜ ਪੰਜਾਬ ਮੰਤਰੀ ਜੀ ਨੇ ਖੁਦ ਮੰਨਿਆ ਕਿ 76% ਪਾਣੀ ਯੂਟਿਲਾਈਜ਼ ਕਰੇਗਾ ਹੁਣਾਂ ਇਸ ਸਮੇਂ ਚ ਠੀਕ ਹੈ ਨਾ ਜੀ ਤੇ 24 ਤਾਂ ਫੇਰ ਵੀ ਨਹੀਂ ਕੀਤਾ ਉਹਦਾ ਕੀ ਹੱਲ ਹੈ ਉਹਦਾ ਕਿਵੇਂ ਕਰੋਗੇ ਨਹੀਂ ਰੁਪਈਆ ਇੱਕ ਦੇਖੋ ਮੰਤਰੀ ਜੀ ਦੇਖੋ ਤੁਸੀਂ ਤਾਂ ਮੈਂ ਕਿਹਾ ਮੈਂ ਮਾਲਕੋਂ ਤੁਸੀਂ ਸਿਰਫ ਸੁਣਨਾ ਬੋਲਣਾ ਸੀ ਆ ਚੰਗੀ ਗੱਲ ਕਰਾਂਗੇ ਲੜ ਬੰਨ ਲਿਓ ਨਹੀਂ ਇੱਥੇ ਡਸਟਬਿਨ ਚ ਪਾ ਦਿਓ ਤੁਸੀਂ ਤਾਂ ਵੈਸੇ ਵਕੀਲ ਚੰਗੇ ਹੋ ਲੇਕਿਨ ਓਏ ਚਲੋ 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 ਉਧਰ ਵੀ ਕਰ ਦਿਨਾ ਤੁਹਾਡੀ ਕਰ ਦਿਨਾ ਸਰ ਸਪੀਕਰ ਸਾਹਿਬ ਕੋਈ ਵੀ ਬਾਣਜੋਗ ਮੈਂਬਰ ਸਪੀਕਰ ਨੂੰ ਇਹ ਨਹੀਂ ਦੱਸੇਗਾ ਕਿ ਕਿਹਨੂੰ ਕੀ ਕਰਨਾ ਪਲੀਜ਼ ਸਪੀਕਰ ਸਾਹਿਬ ਤੁਸੀਂ ਆਪਣਾ ਕੰਮ ਕਰੋ ਸਪੀਕਰ ਸਾਹਿਬ ਹਾਂ ਤੁਹਾਡੇ ਰਾਈਮੈਂ ਮੰਤਰੀ ਜੀ ਨੂੰ ਕਹਿਣਾ ਚਾਹੁੰਦਾ ਜੀ ਕਿ 76% ਪਾਣੀ ਯੂਟਲਾਈਜ਼ ਕਰ ਰਿਹਾ ਕਿਤਾਬਾਂ ਚ ਹੋਏਗਾ ਲੇਕਿਨ ਹਾਊ ਡੂ ਵੀ ਯੂਟਿਲਾਈਜ਼ ਇਟ 100% ਉੱਤੇ ਦਿਮਾਗ ਲਾਓ ਸਿਰੇ ਸਿਰੇ ਮੈਂ ਇਹ ਨਾ ਕਰੋ ਤੁਸੀਂ ਵੇਖੋ ਜਦੋਂ ਅਸੀਂ ਕਣਕ ਬੀਜ ਲਈਦੀ ਤੇ ਦੋ ਤਿੰਨਾਂ ਪਾਣੀਾਂ ਚ ਕਣਕ ਪੱਕ ਜਾਂਦੀ ਹੈ ਤਾਂ ਜੂਨ ਜੂਨ ਤੇ ਜੂਨ ਤਾਈ ਪਾਣੀ ਦੀ ਲੋੜ ਨਹੀਂ ਕਿਉਂ ਲੋੜ ਨਹੀਂ ਕਿਉਂਕਿ ਅਸੀਂ ਜਿਹੜੀ ਕਾਟਰ ਨੇ ਤਾਂ ਪੱਟੀ ਦਿੱਤੀ ਖਤਮ ਕਰ ਦਿੱਤੀ ਉਹਦੇ ਨਾਲ ਸਾਡੀ ਤਵੱਜਹ ਨਹੀਂ ਐਗਰੀਕਲਚਰ ਮਿਨਿਸਟਰ ਸਾਹਿਬ ਬੈਠੇ ਉਹਨੂੰ ਕੋ ਤਵੱਜਹ ਕਰਨ ਤੇ ਇਹਦਾ ਆਲਟਰਨੇਟਿਵ ਕੀ ਆ ਤੁਸੀਂ ਕਹੋਗੇ ਮੱਕੀ ਰਾਣੇ ਨੇ ਬਿਜਾਉਣੀ ਆ ਰਾਣਾ ਫੇਰ ਕਹਿੰਦਾ ਇਹ ਜ਼ਿਮੀਦਾਰ ਦੀ ਆਮਦਨ ਵਧਾਉਣੀ ਹੈ ਤਾਂ ਕਣਕ ਦੀ ਜਗ੍ਹਾ ਮੱਕੀ ਬਿਜਾਓ ਔਰ ਇਹ ਜਿਹੜਾ ਨਹਿਰੀ ਪਾਣੀ ਆ ਹੁਣ ਤੁਹਾਡੇ ਥਰੂ ਕਹਿਣ ਲਗਾ ਮੰਤਰੀ ਜੀ ਨੂੰ ਵੀਰ ਮਨਪੂਰਵਾ ਦਿੱਤੋ ਜੀ ਜੀ ਇਸ ਗੱਲ ਤੇ ਗੌਰ ਕਰਿਓ ਥੈਂਕ ਯੂ ਬੈਂਤੀ ਆ ਚੰਗੀ ਲੱਗੇ ਮੰਨ ਲਓ ਥੈਂਕ ਯੂ ਨਹੀਂ ਤਾਂ ਸਿੱਧਾ ਸਮਝ ਪਾਏ ਅੱਛਾ ਮੈਂ ਸੀਐਮ ਸਾਹਿਬ ਇੱਕ ਗੱਲ ਕਰਨੀ ਚਾਹੁੰਦਾ ਦੇਖੋ ਪੰਜਾਬ ਜਿਹੜਾ ਨਾ ਸੀਐਮ ਸਾਹਿਬ ਬੜੇ ਤੁਹਾਡੇ ਤੇ ਮਿਹਰਬਾਨਾ ਮਿਲ ਕੇ ਕਰ ਲਿਓ ਹੁਣ ਦੂਜਾ ਵੀ ਬੋਲ ਲਿਆ ਦੀ ਆਪਾਂ ਕੁਝ ਗੱਲਾਂ ਪਬਲਿਕਲੀ ਕਰਨੀਆਂ ਵਾਲੀਆਂ ਨਹੀਂ ਹੁਣ ਮੈਂ ਕਦੇ ਕਦੇ ਸੀਐਮ ਸਾਹਿਬ ਨੂੰ ਇਨ ਪਰਸਨ ਕੱਲਾ ਹੋ ਕੇ ਨਹੀਂ ਮਿਲਿਆ ਤੇ ਮੇਰੇ ਲੋ ਸੀਐਮ ਸਾਰੇ ਦੇ ਆ ਜੀ ਉਹ ਇੰਦਰ ਇੰਦਰ ਦਾਸੀਆਂ ਫੇ ਮੇਰਾ ਨਹੀਂ ਮੇਰਾ ਮੇਰਾ ਵੀ ਸੀਐਮ ਹੈ ਹਲੋ ਮਿਲਦਾ ਇੰਦਰ ਅੱਛਾ ਗੱਲਿਆ ਜੀ ਕਿ ਸੀਐਮ ਸਾਹਿਬ ਲੋਕ ਦੁੱਖਛੇ ਨੇ ਉਹ ਇਹ ਦੇਖੋ ਭੁੱਲਣਾ ਨਹੀਂ ਆ ਆਪਾਂ ਵਿੰਡੋ ਡਰੈਸਿੰਗ ਕੋ ਮਾੜੀ ਨਹੀਂ ਕੀਤੀ ਬਹੁਤ ਅੱਛੀ ਕੀਤੀ ਬਹੁਤ ਵਧੀਆ ਬੋਲੇ ਸਾਰੇ ਜਣੇ ਆਮ ਆਦਮੀ ਪਾਰਟੀ ਵਾਲੇ ਡਿਫੈਂਡ ਕੀਤਾ ਸਰਕਾਰ ਨੂੰ ਬਣਦਾ ਵੀ ਆ ਲੇਕਿਨ ਮੈਂ ਕੱਲ ਸਮਝਦਾ ਕਵਰ ਖੋਦ ਚੁਕੀ ਆ ਵਾਹਿਗੁਰੂ ਸੱਚ ਖੋਦ ਚੁਕੀ ਆ ਉਹਦੇ ਚ ਚਾਹੇ ਕ੍ਰਿਸ਼ਨ ਕੁਮਾਰ ਤੇ ਮੰਤਰੀ ਜੀ ਨੂੰ ਪਾ ਦਿਓ ਚਾਹੇ ਆਵਾਮੀ ਪਾਰਟੀ ਨੂੰ ਪਾ ਦਿਓ ਮਰਜੀ ਤੁਹਾਡੀ ਜੈਹਤ ਥੈਂਕ ਯੂ ਅਿਆਲੀ ਸਾਹਿਬ